ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੋਪੀ ਕੋਲ ਪਹੁੰਚ ਚੁੱਕੇ ਜੀ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪਹਿਲੇ ਤਹਿਸੀਲ ਬਟਾਲਾ। ਨਵਾਂ ਮਾਲ ਲੈ ਕੇ ਨਾ ਬਾਈ ਹੋਣੇ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ, ਹੋਰ ਠੀਕ ਠਾਕ?
ਠੀਕ ਆ ਮਾਲ ਜੀ ਵੇਖ
ਹਾਂਜੀ, ਮਾਲ ਵੇਖਿਆ। ਹਾਂਜੀ, ਮਾਲ ਤਾਂ ਵੇਖਿਆ, ਚਲੋ ਦੋ ਚਾਰ ਦਿਨ ਲੱਗ ਗਏ ਸਹੀ ਸੀ, ਹੁਣ ਸਹੀ ਸੀ ਵੀ ਜਾਂਦਾ, ਵੇਖ ਵੀ ਜਾਂਦਾ, ਰਹਿ ਵੀ ਜਾਂਦਾ।
ਆ। ਚਲੋ ਇੱਕ ਦੋ ਰਹਿ ਵੀ ਜਾਂਦੇ ਕੋਈ। ਹਾਂ, ਇਹ ਬਿਲਕੁਲ ਜੀ ਬਿਲਕੁਲ।
ਤੇ ਹੁਣ ਕੰਮ ਹੀ ਇਦਾਂ ਦਾ ਕਿ ਨਹੀਂ?
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਸਹੀ ਸੀ, ਤੁਹਾਨੂੰ ਪਤਾ ਹੀ ਆ, ਕੰਮ ਇਦਾਂ ਹੀ ਚੱਲਦਾ।
ਅੱਜ ਫਿਰ ਕਿੰਨੇ ਬਾਈ ਜੀ, ਕਿੰਨੇ ਅੱਜ?
ਹਾਂਜੀ, ਹੈਗੇ ਸੱਤ ਕੁ, ਇੱਕ ਤੋਕੜ ਗੱਭਣ ਮੱਝ ਹੈਗੀ ਵਿੱਚ।
ਠੀਕ ਆ,
ਹਾਂਜੀ, ਬਾਕੀ ਦੋ ਤਿੰਨ ਗਾਵਾਂ ਸੂਈਆਂ, ਦੋ ਚਾਰ ਕੁ ਮਹੀਆਂ ਪਾ।
ਕਰੋ ਸ਼ੁਰੂ ਫਿਰ। ਇਹ ਬਾਈ ਜੀ?
ਇਹ ਅੱਜ ਰਾਤ ਹੀ ਸੂਈ ਹੈ ਜੀ।
ਅੱਛਾ, ਰਾਤ ਹੀ ਸੂਈ ਹੈ।
ਹਾਂਜੀ, ਇਹ ਨਾ ਮਨੇਰੇ ਸੂਈ ਆ ਤੇ ਜੇ ਤੂੰ ਲੈ ਸੁੱਟਤੀ ਮੈਂ।
ਸੂਆ ਬਾਈ ਜੀ?
ਸੂਆ ਝੋਟੀ ਦਾ ਦੂਜਾ ਵਾ।
ਦੂਜਾ।
ਹਾਂ, ਦੁੱਧ ਵਾਲੀ ਝੋਟੀ ਆ ਸੂਈ ਤੇ ਬਹੁਤ ਚੰਗੀ ਚੋਣ ਚਾਣ ਬੜੀ ਖਰੀ ਆ।
ਹਾਂਜੀ, ਕਿੰਨਾ ਕਰ ਦੂ ਬਾਈ ਜੀ ਦੁੱਧ ਜੀ ਇਹ?
ਦੁੱਧ ਮਾਲਕ ਦੇ ਆਂਦਾ ਵੀ 13 14 ਕਿਲੋ ਬੱਚੋ ਹੋਇਆ ਵਾ ਪਹਿਲੇ ਹੀ।
13 14 ਕਿਲੋ। ਹਾਂਜੀ, ਠੀਕ ਹੈ।
ਬਹੁਤ ਝੋਟੀ ਦੁੱਧ ਵਾਲੀ ਵੱਡੀ ਆ। ਤੇ ਬਾਕੀ ਚਲੋ ਹੁਣ ਮਤਲਬ ਮੈਂ ਦੁੱਧ ਵਾਲੀ ਆ ਤਾਂ ਦੁੱਧ ਦੇਖਦੀ ਹਰ ਕਿਸੇ ਨੂੰ, ਸਿਆਣਾ ਹਰ ਕੋਈ ਨਹੀਂ।
ਨਹੀਂ, ਬਿਲਕੁਲ ਬਿਲਕੁਲ।
ਹਾਂ, ਦੁੱਧ ਵਾਲੀ ਮੈਂ ਵੇਖ ਹੀ ਲੈਂਦਾ ਜਿਹੜਾ ਮੇਰਾ ਵੀਰ।
ਹੂੰ ਹੂੰ
ਤੇ ਰਾਤ ਹੀ ਆ ਗਏ ਸਾਡੇ ਕੋਲ, ਰਾਤੀ ਹੀ ਲਈ ਤੇ ਰਾਤ ਹੀ ਆ ਕੇ ਸੁੱਤੀ ਆ, ਕੱਟੀ ਦਿੱਤੀ ਆ। ਕੱਟੀ ਬਹੁਤ ਚੰਗੀ ਦਿੱਤੀ ਹੈ, ਕੱਟੀ ਤੇ ਦੀ ਦਿੱਤੀ, ਕੋਈ ਗੱਲ ਨਾ ਕਰ, ਵਧੀਆ ਕੱਟੀ, ਭਲਾ ਭੁਲਾ ਹਜੇ ਮੈਂ ਹੈਗੀ ਆ, ਹਜੇ ਮੈਂ ਭਲਾ ਦਿਆ ਵੇ, ਬੱਚਾ ਬੁੱਚਾ ਬਹੁਤ ਮੋਟਾ ਦਿੱਤਾ, ਕੱਟੀ ਦਿੱਤੀ, ਦੁੱਧ ਵਾਲੀ ਹੈ।
ਥੋੜੀ ਭਲਾ ਭਲਾ ਜੀ ਪਈ ਆ ਨਾ ਜੀ। ਹਾਂ। ਹਾਂਜੀ, ਬੋਲੋ।
ਝੋਟੀ ਦੀ ਜੇ ਪਹਿਲੇ ਬਾਜ਼ਾਰ ਲਾਈਏ ਫਿਰ 1.5 ਲੱਖ ਦੀ ਆ ਹੈ, ਹੁਣ ਇੱਕ ਦਸ ਦੀ ਦੇ ਦੀ ਤੇ ਹੋਰ ਘੱਟ ਦੇ ਦੀ ਹੈ।
ਹੂੰ ਠੀਕ, ਚਲੋ ਜਾਨ
ਪੰਜ ਦੀ ਜਾਣ ਤੋਂ ਪੰਜ ਦੀ।
ਇੱਕ ਪੰਜ ਦੀ।
ਠੀਕ ਆ, ਠੀਕ ਆ।
ਚਲੋ ਠੀਕ ਹੈ, ਚੱਲਣ ਦਿਓ।
ਹਾਂ, ਵੱਡੀ ਆ ਵੇਲਾ ਹੈ।
ਲਓ ਜੀ, 1,05,000 ਦੀ ਪੂਰੀ ਵੱਡੀ ਮੈਂ ਹਾਂ।
ਹਾਂ, ਵੱਡੀ ਆ ਝੋਟੀ, ਕੋਈ ਗੱਲ ਨਹੀਂ।
ਬਸ ਠੀਕ। ਆਹ ਜੀ।
ਇਹ ਜਿਹੜੀ ਇਹ ਵੀ ਝੋਟੀ ਸੂਈ ਆ ਪਰਸੋਂ ਦੀ, ਦੁੱਧ ਇੱਕ ਹੁਣ ਵੀ ਮੁੱਕ ਦੇ ਬੋਲਾ 11 ਕਿਲੋ ਹੋਊਗਾ, 10 ਤੋਂ ਬਾਹਰ ਹੋਊ।
ਅੱਛਾ,
ਜਿਹੜਾ ਮਰਜ਼ੀ ਮੇਰਾ ਵੀਰ ਪਰ ਚੋ ਕੇ ਖੜੇ ਹੋਣੇ, ਬੋਲਾ ਜਿਹੜਾ ਮਿਣ ਕੇ ਲੱਗੇ 11 ਕਿਲੋ ਕੰਡੇ ਦੇ ਹੁਣ ਵੀ ਹੋਊਗਾ, 10 ਤੋਂ ਬਾਹਰ ਹੀ ਹੋਊ।
ਠੀਕ ਹੈ। ਹੂੰ
10 ਕਿਲੋ ਦੇ ਨਾਪਦੀ ਹੈ ਨਾ ਮੈਂ। ਦੁੱਧ ਵਾਲੀ ਝੋਟੀ, ਦੁੱਧ ਨੂੰ ਬਹੁਤ ਖਰੀ ਨਿਕਲੀ ਹੈ।
ਬਿਲਕੁਲ। ਆ ਜਾਓ ਜੀ, ਆ ਜਾਓ।
ਹਾਂ, ਇੰਨੀ ਝੋਟੀ ਚੰਗੀ ਆ, ਕੋਈ ਗੱਲ ਨਾ ਕਰ, ਬਾਹਲੀ ਦੁੱਧ ਵਾਲੀ।
ਇਹ ਠੀਕ ਹੈ ਜੀ।
ਹਾਂਜੀ, ਦਿੱਤੀ ਇਹਨੇ ਵੀ ਕੱਟੀ ਆ, ਇਹਦੀ ਵੀ ਕੱਟੀ ਆ।
ਹਾਂਜੀ, ਅੱਛਾ, ਇਹਦੀ ਵੀ ਕੱਟੀ ਆ।
ਹਾਂਜੀ ਹਾਂਜੀ, ਇਹਦੀ ਵੀ ਕੱਟੀ ਆ। ਬੜੀ ਦੁੱਧ ਦੱਧ ਵਾਲੀ, ਕੋਈ ਗੱਲਾਂ ਨਹੀਂ ਤੇ ਬਾਹਲੀ ਖਰੀ ਆ। ਜਿੱਥੇ ਉਹਦੇ ਸੁੰਦੀ ਮੈਂ ਦੁੱਧ ਦਿੰਦੀ ਹੈ 10,000 ਕਿਲੋ, ਸੁੰਦੀ ਮੈਂ ਦੁੱਧ ਦੇਣ ਲੱਗੀ ਆ।
ਹਾਂ, ਇਹਦੀ ਬਾਜੀ ਫਿਰ ਕੀਮਤ?
ਇਹ ਤੇ ਉਦਾਂ ਹੁਣ ਸਵਾ ਦੀ ਤੇ ਹੈਗੀ ਆ ਤੇ ਜੈ ਦੇ ਰਹੀ ਹੈ, ਇੱਕ 15 ਦੇ ਦਈਏ।
ਹੂੰ
ਠੀਕ ਆ।
10 ਦੀ,
ਨਹੀਂ ਨਹੀਂ, 10
ਇਹ ਵੀ ਇੱਕ ਦਸ ਦੇ।
ਇੱਕ 10 ਦੀ।
ਥੋੜਾ ਵਾ,
ਠੀਕ ਆ, ਨਹੀਂ ਚੱਲਣ ਤੋਂ
ਹੋਰ ਕਰਦੇ
ਥੋੜਾ ਵਾ, 10 ਥੋੜਾ ਵਾ ਹੈ।
ਜਾਣ ਦੋ। ਠੀਕ ਆ।
ਚੱਲਣ ਦੋ।
ਹਾਂ, 10 ਜੋ ਜਾਇਜ਼ ਵਾ ਲੈਣਾ ਜੋ।
ਚੱਲ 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 ਕੋਈ ਹਾਂ, ਚੱਲ ਜੱਟ ਦੀ ਗਾਂਢ ਕੋਈ ਆਇਆ ਨਹੀਂ ਆਪਾਂ ਕੋਲ ਲਾਵਾਂਗੇ।
ਚਲੋ ਹਾਂ, ਜਾਣ ਦੋ। ਆ ਉਹ ਮਾਈਕ ਖਰਾਬ ਹੋ ਗਿਆ, ਪਾਣੀ ਪੈ ਗਿਆ।
ਅੱਛਾ, ਆ ਜਾਓ।
ਬਾਈ ਜਿਹੜਾ ਤੇ ਹੱਥ ਮਾਰੀ ਜਾਂਦਾ ਵਾ, ਕਿੱਥੇ ਚਲ ਗਿਆ
ਮੈਂ ਕਿਹਾ ਪਤਾ ਨਹੀਂ ਕੀ ਚੱਕਰ ਹੋਇਆ ਸਾਡਾ।
ਹਾਂ, ਭੁਲੇਖਾ ਬਹੁਤ ਪੈਂਦਾ।
ਇਹ, ਇਹਨੂੰ ਦੀਦਾ ਨਹੀਂ। ਬਾਹਰ ਨੂੰ ਕਰ ਲਈਏ, ਥਾਂ ਥੋੜਾ ਮੁੜਦੀ ਨਹੀਂ ਇੱਧਰ।
ਦੇਖਾ ਭਾਈ ਬਾਹਰ ਨੂੰ ਧੁੱਪ ਚ ਦੇ ਦੇਣੀ ਹੈ।
ਇਹ ਇਧਰੋਂ ਚੱਕ ਲੈ ਜਾ ਹੁਣ ਇੱਕ ਵਾਰੀ ਕੋਈ।
ਚੱਲ ਲੈ ਜਾ ਹੁਣ ਇੱਕ ਘੁਮਾ ਕੇ ਦੂਜੇ ਬੰਨੇ।
ਇਹ ਗੱਭਣ ਸੂਈ ਆ, ਤਿਆਰ ਹੀ ਹੈ ਨਾ।
ਹਾਂਜੀ, ਇਹ ਗੱਭਣ ਤਿਆਰ ਹੀ ਹੈ ਝੋਟੀ, ਦੂਜੇ ਸੂਏ ਝੋਟੀ ਇਹ ਵੀ ਬੜੀ ਚੰਗੀ ਹੈ, ਦੁੱਧ ਵਾਲੀ ਆ, ਦਿਨ ਤੇ ਪੰਜ ਪੰਜ ਵਾਲੀ ਚੰਗੀ ਹੈ, ਹਰੀ ਬੜੀ ਆ, ਖਰੀ ਵਾਲਾ ਨਹੀਂ ਹੈਗਾ।
ਠੀਕ ਆ। ਹਾਂ,
ਇਹਨੂੰ ਲੈ ਜਾ ਬਾਕਾ ਕਰਾ ਦੇ।
ਐ ਲੈ ਲੈ।
ਲੰਮੀ ਲੈ ਕਸੂਰ ਤੇ।
ਇਹਦੀ ਬਾਜੀ ਫਿਰ ਕੀਮਤ ਕੀਮਤ
ਹਾਂਜੀ, ਕੀਮਤ ਹੋਣੇ ਦੀ ਕਿੰਨੀ ਦੇ ਦਈਏ? ਇੱਕ 15 ਦੀ ਦੇ ਦਈਏ ਵੀ ਜਾਇਜ਼, ਇੱਕ ਪੰਜ ਦੀ ਵੀ ਦੇ ਦਾਂਗੇ ਆਪਾਂ, ਠੀਕ ਆ?
ਜੈ ਨਹੀਂ ਜਾ ਉਹਦਾ ਕੰਮ। ਚਲੋ ਜਾਣ 1,05,000 ਬਸ ਠੀਕ ਆ।
ਇੱਕ ਪੰਜ ਦੀ ਦੇ ਦਾਂਗੇ, ਠੀਕ ਆ?
ਲਓ ਜੀ, 1,05,000 ਦੀ ਬਹੁਤ ਸੋਹਣੀ ਝੋਟੀ ਆ, ਦੂਜਾ ਸੂਆ ਸ਼ੰਭੂ ਵਿਖਾ।
ਝੋਟੀ ਬੜੀ ਚੰਗੀ, ਝੋਟੀ ਬੜੀ ਚੰਗੀ, ਨਾ ਥਣ ਵੇਖੋ ਦੋਹਰਾ ਲੱਗਾ, ਕੋਈ ਗੱਲ ਨਹੀਂ ਸ਼ੰਭੂ, ਬਹੁਤ ਖਰੀ ਆ, ਦੁੱਧ ਵਾਲੀ ਹੈ, ਜਿਹੜਾ ਲੈ ਜੂ ਯਾਦ ਕਰੂਗਾ।
ਠੀਕ ਯਾਰ, ਵਾਕਈ ਯਾਦ ਕਰੋ।
ਹਾਂ, ਥਣ ਚੱਡੇ ਦੀ ਬੜੀ ਉਹ, ਠੀਕ ਆ?
ਆ ਵੀ ਗੱਭਣੀ ਹੈ ਜੀ।
ਹਾਂਜੀ, ਇਹ ਗੱਬਣਾ, ਇਹਦੇ ਥਣ ਪੰਜ ਵਾਧਾ।
ਅੱਛਾ, ਪੰਜ ਆ,
ਹਾਂਜੀ, ਪੰਜ ਵਾ ਦੂਜੇ ਸੂਏ ਝੋਟੀ ਦੇ।
ਪੰਜੇ ਚੱਲਦੇ ਆ।
ਹਾਂਜੀ, ਪੰਜੇ ਚੱਲਦੇ ਆ, ਪਰ ਵਾਧਾ ਹੀ ਦੇਵਾਂਗੇ ਆਪਾਂ, ਘੱਟ ਨਹੀਂ ਆ, ਵਾਧਾ ਹੀ ਆ।
ਸ਼ੰਭੂ ਉਹਨੂੰ ਵਿਖਾ ਇਹ ਬਾਈ ਜੀ, ਰੁਕਿਆ ਮਾੜਾ, ਵਿਖਾ ਦਿਓ ਮਾੜਾ ਆ, ਵਿਖਾ ਦੇ ਸ਼ੰਭੂ।
ਹੈਂ, ਵਿਖਾਲ ਦੇ, ਵਿਖਾਲ ਦੇ, ਵਿਖਾਲ ਦੇ ਮੜਾ ਸ਼ੁਰੂ।
ਪੰਜੇ ਥਣ ਚੱਲਦੇ ਆ।
ਪੰਜੇ ਥਣਾਂ ਚੱਲਦੇ ਸੋਨੇ ਵਰਗੇ, ਇੱਕੋ ਜਿਹਾ ਜੇ ਗੁੰਦਾ ਹੀ ਦਿੰਦੀ ਆ।
ਠੀਕ ਆ।
ਫੇਰ ਸਹੀ ਗੱਲ ਬਣਨਾ ਵਾ ਨਹੀਂ ਝੋਟੀ ਬਣਨਾ, ਇਹ ਕੱਚੀ ਹੈ ਝੋਟੀ, ਬਹੁਤ ਬਣਦੀ ਬੁੰਦੀ ਆ, ਬਣੂ ਬੜੀ ਹੈ ਜੀ, ਬੂੰਦਾ ਹੀ ਦੇਣ ਡਈ ਆ, ਬੜੀ ਖਰੀ ਆ।
ਹਾਂ ਬਣਦਾ ਬਿਲਕੁਲ। ਠੀਕ ਆ। ਕੱਦ ਵੇਲੇ ਕੱਦ ਵੇਲੇ ਨਿੱਕਾ ਜਿਹਾ ਲੇਵਾ।
ਨਿਗਾ ਲੇਵਾ ਬਾਹਲਾ ਚੰਗਾ, ਦੁੱਧ ਨੂੰ ਮੈਂ ਭੈਣ ਚੋ ਬੂੰਦਾ ਹੀ ਦੇਣੀ, ਭੋਲੀ ਆ ਰੂਮ ਵਰਗੀ।
ਹਾਂ, ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਇਹ ਕਿੰਨੇ ਦੀ? ਪੰਜ ਥਾਣਾ ਜੀ, ਉਹ ਕਿਹਾ ਵਧੀਆ, ਤਿੱਪਣ ਤੁੱਪਣਾ ਪੋਲੀ ਆ ਵਧੀਆ।
ਤੇ ਰੇਟ ਵੀ ਫਿਰ ਪੰਜਾਂ ਥਾਣਾ ਲਾਓਗੇ?
ਹਾਂਜੀ, ਪੰਜਾਂ ਦੇ ਲਾਵਾਂਗੇ, ਜਾਇਜ਼ ਆਪਾਂ ਲਾਉਣਾ ਹੈ, ਸਹੀ ਲਾ ਦਈਏ, 80,000 ਦੇ ਦਈਏ, ਚੱਲ 2000 ਛੋਟ ਕਰ ਦਾਂਗੇ, ਠੀਕ ਆ?
ਕਿੰਨਾ? ਜੈ ਜੀ ਹੋ ਜੂ ਮਾਨਤਨ। ਚਲੋ 70,000 ਦੀ ਜਾਣ ਦੋ।
ਹੈਂ, ਹਾਂ ਠੀਕ ਆ।
ਚਲੋ ਠੀਕ ਆ। ਹਾਂਜੀ, ਆਹ ਜੀ ਅਜੇ ਤੋਕੜ ਗੱਭਣ 6 ਮਹੀਨੇ ਬਾਅਦ
ਇਹ ਤੋਕੜ ਗੱਭਣ ਆ ਜੀ, ਇਹ 6 ਮਹੀਨੇ ਦੀ ਗੱਭਣ, ਦੁੱਧ ਤੇ ਸਾਰਾ 2-3 ਕਿਲੋ ਹੀ ਹੋਣਾ। ਹਾਂ, ਮੱਝ ਵੱਡੀ ਆ, ਮੱਝ ਦੁੱਧ ਵਾਲੀ ਆ, ਤਾਂ ਮੱਝ ਵੱਡੀ ਆ, ਅੱਠੀ ਭਰੀ, ਅੱਠੀ ਭਰੀ ਦੁੱਧ 2-3 ਕਿਲੋ, ਥਾਣੀ ਚੈੱਕ ਵਾ 2-3 ਕਿਲੋ, 6 ਵਾਲੀ ਗੱਭਣ, ਸਤਵਾਂ ਲੱਗਣ ਵਾਲਾ ਵਾ।
ਅੱਠੀ ਵਾਰੀ ਮਿਲਦੀ ਹੈ ਜੀ। ਆ ਥਾਣੇ ਚੈੱਕ ਕਰਨ ਵਾਲੇ ਆ। ਠੀਕ ਆ। ਹਾਂਜੀ,
ਚੈੱਕ ਕਰਾ ਖੜੇ ਕੋਈ ਜਣਾ, ਜਿੱਦਾਂ ਮਰਜ਼ੀ ਟਰਾਈ ਆਪਣੀ ਫੁੱਲ ਕਰਾ ਖੜੇ, ਠੀਕ ਨੀ?
ਨਹੀਂ ਠੀਕ ਆ।
ਮੱਝ ਵੱਡੀ ਉਹਦਾ ਹੈ, ਦੁੱਧ ਵਾਲੀ ਆ ਮੱਝ। ਹੁਣ ਚਲੋ ਹੁਣ ਤੇ ਤੋਕੜ ਹੋਈ ਆ ਕਿ ਨਹੀਂ? ਹਾਂ,
ਇਹਦੀ ਬਾਜੀ ਫਿਰ ਕੀਮਤ
ਇਹ ਮੱਝ ਦੁੱਧ ਮੈਂ 75 ਦੀ ਵੀ ਦੇ ਦਈਏ, 70 ਦੀ ਦੇ ਦਈਏ,
65 ਦੀ ਜਾਨ 65,000।
65 ਦੀ, ਚੱਲ ਠੀਕ ਆ, 65 ਦੀ ਦੇ ਦੇ, ਠੀਕ ਆ।
ਚਲੋ ਸਾਹੀਵਾਲ
ਹਾਂ, ਕੋਈ ਨਹੀਂ, 65,000 ਦੀ। ਇਹ ਸਾਹੀਵਾਲ ਸੂ ਤਿਆਰ ਆ ਗੱਭਣ।
ਤਿਆਰ ਹੀ ਹੈ ਨਾ ਜੀ।
ਹਾਂਜੀ ਹਾਂਜੀ, ਗੱਭਣ
ਲਓ ਵੀ ਲਾਜਮ ਸਾਹੀਵਾਲ
ਬੈਠ ਬੜੀ ਚੰਗੀ ਆ, ਤੋਂ ਬਣਨੀ ਬੁਣਨੀ ਹਜੇ ਬੜੀ ਆ, ਬਣੀ ਜਦੋਂ ਬਣਦੀ ਜਾਂਦੀ ਬਹੁਤ ਬਣਨੀ ਹੈ ਜੀ।
ਥਣ ਬੜਾ ਵਧੀਆ ਲੱਗਿਆ ਜੀ, ਪਿਓਰ ਸਾਹੀਵਾਲ ਹੈ।
ਥਣ ਬੜਾ ਵਧੀਆ, ਤੇ ਪਰ ਬਹੁਤ ਵਧੀਆ, ਠੰਡੀ ਬੜੀ ਆ, ਪੋਲੀ ਬੜੀ ਆ,
ਹਾਂ,
ਮਿਕਸੀ ਲਾ ਦੇ ਨਾ ਮਿਕਸੀ।
ਲੈ
ਆ ਜਾਓ ਜੀ, ਆ ਜਾਓ।
ਪੋਲੀ ਬੜੀ ਆ, ਵਧੀਆ ਧਾਰ ਤੋਂ ਤੇ ਤੁੱਪਣ ਠੰਡੀ, ਇੰਨੀ ਕੋਈ ਗੱਲ ਨਹੀਂ ਇਹਦੇ ਸਾਰੀ ਕਰਮਾਂ ਵਾਲੀ ਇੰਨੀ ਚੰਗੀ ਆ, ਕੋਈ ਗੱਲ ਨਹੀਂ, ਬਾਹਲੀ ਠੰਡੀ ਆ, ਜਿੱਦਾਂ ਮਰਜ਼ੀ ਰੱਖ।
ਹੂੰ, ਇਹਦੀ ਬਾਜੀ ਫਿਰ ਕੀਮਤ
ਉਹਦਾ ਸੂਈ ਦੀ ਫਿਰ ਮੈਂ 50 ਦੀ ਵੇਚ ਦਿੰਦੇ, 45 ਦੇ ਦਈਏ,
ਹੋਰ ਕਰ ਦਿਓ ਮਾਨ।
ਕਰ ਦੋ ਮਾਨ ਤਾਨ ਦੋ ਯਾਰ।
ਹੋਰ ਕਰ ਦਈਏ, ਚੱਲ 42 ਦੇ ਦਿੰਦੇ, ਠੀਕ ਆ।
ਚਲੋ ਜਾਨ 42।
ਹਾਂ, ਕੋਈ ਨਹੀਂ।
ਲਓ, ਇਹ ਸੂਈ ਆ।
ਇਹ ਵੈਰ ਰਾਤ ਦੀ ਸੂਈ ਆ, ਕੱਲ ਦੀ ਸੂਈ ਆ, ਕੱਲ ਦੁਪਹਿਰ ਦੀ ਸੂਈ ਆ, ਦਿਨੇ ਮਗਰੇ ਦੇ ਵੱਛੀ ਆ।
ਅੱਛਾ, ਹਾਂਜੀ, ਹਾਂ,
ਬੌਲੀ ਉਹਦਾ ਹੁਣ ਮੈਂ ਚੋਈ 13-14 ਕਿਲੋ ਬੋਲੀ ਹੋਊਗੀ ਕੱਲ ਦੀ, ਬਹੁਤ ਦੁੱਧ ਵਾਲੀ ਆ, ਦੁੱਧ ਵੱਛੀ 20 ਕਿਲੋ ਚਵਾ ਦੂਗੀ, ਬੜੀ ਖਰੀ ਆ, ਮਗਰ ਵੱਛੀ ਬੜੀ ਚੰਗੀ ਆ, ਟੌਪ ਦੀ ਵੱਛੀ ਮਗਰ ਆ,
ਅੱਛਾ ਠੀਕ ਆ। ਅੱਛਾ ਠੀਕ ਆ। ਬੈਠ ਬੈਠ ਚੰਗੀ ਹੈ ਨਾ।
ਹੈ
ਵੱਛੀ ਬੜੀ ਵਧੀਆ ਵਾ। ਸਹੀ ਰੇ ਬੰਦਾ।
ਬਾਹਰ ਭੈਣ
ਮੈਂ ਟੀਕਾ ਬੜਾ ਲਵਾਇਆ, ਵਧੀਆ ਵਿਕਾਰੀ
ਦਾਂਗੇ ਕੰਮ ਨਹੀਂ। ਹਾਂ, ਆ ਜਾਓ।
ਗਾਂ ਦੁੱਧ ਵਾਲੀ ਹੈ, ਦੂਜਾ ਸੂਆ ਵੈੜ ਦੁੱਧ ਵਾਲੀ, ਦੁੱਧ ਤੋਂ ਬੜੀ ਖਰੀ ਹੈ, ਚੋਣ ਚਾਣ ਬੜੀ ਆ। ਮੈਂ ਬੋਲੀ ਚੋਈ, ਬੋਲੀ ਬਹੁਤ ਰਾਤੀ ਵੀ ਬੜੀ ਚੋਈ ਤੇ ਸਵੇਰੇ ਫੇਰ ਚੋਈ, ਬਹੁਤ ਖਰੀ ਹੈ।
ਠੀਕ ਬਾਈ ਜੀ, ਫਿਰ ਇਹਦੀ ਕੀਮਤ? ਇਹਦੀ ਕੀਮਤ?
ਇਹਦੀ ਉਹ ਤਾਂ ਵੱਛੀ ਤੇ 65,000 ਦੀ ਆ ਤੇ ਆਪਾਂ ਜਾਇਜ਼ ਦੇ ਦਈਏ ਇੱਕੇ ਦੀ
ਇਹਦੀ ਹਾਂ,
ਹੂੰ।
ਐਂਡੀ 55 ਦੀ, ਠੀਕ ਆ।
ਚਲੋ ਜਾ
ਚੀਜ਼ਾਂ ਜੀ।
ਹਾਂ, ਸੋਨੇ ਵਰਗੀ ਆ ਹੈ, ਬਾਹਲੀ ਚੰਗੀ ਗਾਂ ਵਾ।
ਜੈ ਜੈ ਜੈ।
ਇਹਦੇ ਕੋਈ ਜਿਹੜਾ ਲੈ ਜੂ 20 ਕਿਲੋ ਦੇ ਕੰਡੇ ਦੇ ਦੁੱਧ ਦੇ ਦੂ, ਬਾਹਲੀ ਦਾ ਮੈਨੂੰ ਪਤਾ ਨਹੀਂ ਹਨਾ।
ਨਹੀਂ, ਜਾ ਜਾ ਜਾ, ਬਾ ਠੀਕ ਆ, ਜਾਣ ਦੋ 55,000।
ਠੀਕ ਆ ਨਾ, 55,000 ਚ
ਚਲੋ ਦੇਖੋ ਜੀ, ਆਹੀ 6-7 ਪਸ਼ੂ ਬਾਈਆਂ ਕੋਲ ਜੀ। ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਪਾਸ।
ਚੋ ਕੇ ਟਰਾਈ ਕਰਕੇ ਆਪਣੀ ਖੜੇ ਕੇ ਮੇਰਾ ਵੀਰ ਜਿਹਨੇ ਆਉਣਾ ਟਰਾਈ ਕਰਕੇ ਫੁੱਲ ਹਾਂ, ਸਾਰੀਆਂ ਵਧੀਆ ਸੋਨੇ ਵਰਗੀਆਂ, ਕੋਈ ਨਹੀਂ ਇਹਨਾਂ ਚ ਉਹੋ ਜਿਹਾ।
ਹਾਂਜੀ ਹਾਂ ਹਾਂ, ਬਾਹਰ ਜੀ ਬਾਹਰ ਬਾਹਰ। ਚਲੋ ਨੰਬਰ ਬੋਲੋ।
ਨੰਬਰ 98780 51380, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਡੇਰਾ ਬਿਆਸ ਦੇ ਲਾਗੇ 10-12 ਕਿਲੋਮੀਟਰ ਡੇਰਾ ਬਿਆਸ ਪੈਂਦਾ।
ਬਿਲਕੁਲ ਜੀ, ਇੱਧਰ ਉੱਧਰ ਹੀ ਆਣਾ ਜੀ।
ਇਧਰ ਘੁਮਾਣ ਵੀ 10-12 ਕਿਲੋਮੀਟਰ ਹੀ ਪੈਂਦਾ ਹੈ, ਮਹਿਤਾ ਵੀ 10-12 ਕਿਲੋਮੀਟਰ।
ਹਾਂਜੀ, ਚਲੋ
ਹਾਂਜੀ, ਲਾਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।